ਸਤਿ ਸ਼੍ਰੀ ਅਕਾਲ, ਮੇਰਾ ਨਾਮ ਡਾਕਟਰ ਨੂਪੁਰ ਸੂਦ, ਹੈਡਮਿਸਟ੍ਰੈਸ, ਸਰਕਾਰੀ ਹਾਈ ਸਕੂਲ ਪਿੱਪਲ ਖੇੜੀ, ਜ਼ਿਲ੍ਹਾ ਪਟਿਆਲਾ। ਸਾਡੇ ਕੋਲ ਇਸ ਸਕੂਲ ਵਿੱਚ 154 ਬੱਚੇ ਨੇ, ਜਿਹਦੇ ਵਿੱਚ ਪੰਜ ਪਿੰਡਾਂ ਚੋਂ ਬੱਚੇ ਜਿਹੜੇ ਨੇ ਉਹ ਆਉਂਦੇ ਨੇ। IIM Ahmedabad ਵਿਖੇ ਅਸੀਂ ਬਹੁਤ ਕੁਝ ਸਿੱਖਿਆ। ਸਕੂਲਾਂ ਦੇ ਵਿੱਚ ਲਾਇਬ੍ਰੇਰੀਜ਼ ਤਾਂ ਹੁੰਦੀਆਂ ਨੇ, ਉੱਥੇ ਅਸੀਂ ਸਿੱਖਿਆ ਕਿ ਲਾਇਬ੍ਰੇਰੀਜ਼ ਪੋਰਟੇਬਲ ਵੀ ਹੁੰਦੀਆਂ ਨੇ, ਜਿਸ ਨੂੰ ਕਿਸੇ ਸਪੈਸੀਫਿਕ ਭਾਸ਼ਾ ਦੇ ਲਿਖਣ ਕੌਸ਼ਲ, ਬੋਲਣ ਕੌਸ਼ਲ ਦੇ ਵਿੱਚ ਵਿਦਿਆਰਥੀਆਂ 'ਚ ਸੁਧਾਰ ਕਰਨ ਦੇ ਲਈ ਵਰਤਿਆ ਜਾ ਸਕਦਾ ਹੈ। ਇਸ ਨੂੰ ਇੰਪਲੀਮੈਂਟ ਕਰਨ ਦੇ ਲਈ ਅਸੀਂ ਇਸ ਨੂੰ ਇੱਕ ਪਾਇਲਟ ਪ੍ਰੋਜੈਕਟ ਦੇ ਰੂਪ ਵਿੱਚ ਸਾਡੇ ਸਕੂਲ ਦੇ ਵਿੱਚ ਲਾਂਚ ਕੀਤਾ ਤੇ ਰਿਜ਼ਲਟਸ ਦੇ ਵਿੱਚ ਅਸੀਂ ਇਹ ਦੇਖਿਆ ਕਿ there was drastic improvement in the reading fluency of our students. Bhagwant Mann ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ ਹੈ, ਜਿਹਦੇ ਰਾਹੀਂ ਵੱਖ-ਵੱਖ ਹੈਡਮਾਸਟਰਸ ਨੂੰ, ਪ੍ਰਿੰਸੀਪਲਸ ਨੂੰ, ਅਧਿਆਪਕਾਂ ਨੂੰ ਉੱਚ ਸੰਸਥਾਨਾਂ ਦੇ ਵਿੱਚ ਜਿਹੜੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਇਹਦੇ ਨਾਲ ਵਿਦਿਆਰਥੀਆਂ ਨੂੰ ਬਹੁਤ ਹੀ ਕੁਝ ਨਵਾਂ, ਲੇਟੈਸਟ ਚੀਜ਼ਾਂ, ਆਰਟੀਫਿਸ਼ੀਅਲ ਇੰਟੈਲੀਜੈਂਸ, ਗੇਮੀਫਿਕੇਸ਼ਨ, ਨਵੀਆਂ ਤਕਨੀਕਾਂ, ਇਹ ਸਾਰਾ ਕੁਝ ਜਿਹੜਾ ਹੈ ਸਾਡੇ ਸਕੂਲਾਂ ਦੇ ਵਿੱਚ ਮਿਲੇਗਾ। ਪੜ੍ਹਾਈ ਦੇ ਵਿੱਚ ਵਿਦਿਆਰਥੀਆਂ ਦੇ ਬਹੁਤ ਹੀ ਫਰਕ ਹੈ, ਬਹੁਤ ਜ਼ਿਆਦਾ ਇੰਪਰੂਵਮੈਂਟ ਹੈ। ਟੈਕਨੋਲੋਜੀਕਲੀ ਦੇਖੀਏ ਤਾਂ ਸਕੂਲਸ ਜਿਹੜੇ ਨੇ ਬਹੁਤ ਹੀ ਐਡਵਾਂਸ ਹੋ ਚੁੱਕੇ ਨੇ। ਇਨਫਰਾਸਟ੍ਰਕਚਰ ਵਾਈਜ਼ ਦੇਖੀਏ, ਗ੍ਰਾਂਟਾਂ ਦੀ ਕੋਈ ਕਮੀ ਨਹੀਂ। ਸਾਡੇ ਸਕੂਲ ਦੀ ਚਾਰ ਦੀਵਾਰੀ ਨਹੀਂ ਸੀ, ਪਰ ਹੁਣ ਸਾਡੇ ਸਕੂਲ ਦੀ ਚਾਰ ਦੀਵਾਰੀ ਵੀ ਹੈ, thanks to the grants and technology. Projectors ਲੱਗੇ ਨੇ ਕਲਾਸਾਂ ਦੇ ਵਿੱਚ। ਟੈਕਨੀਕਲੀ ਸਾਡੇ ਹੁਣ ਸਕੂਲਾਂ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਸਮੱਸਿਆ ਨਹੀਂ ਹੈ। ਆਖਿਰ ਦੇ ਵਿੱਚ ਮੈਂ ਭਗਵੰਤ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਤੇ ਸਿੱਖਿਆ ਦੇ ਵਿੱਚ ਇੰਨੇ ਸੁਧਾਰ ਜਿਹੜੇ ਲਗਾਤਾਰ ਹੋ ਰਹੇ ਨੇ। ਮੈਂ ਉਸ ਦੇ ਲਈ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।